ਦੋਸਤੋ, dilemma ਗਾਣੇ ਨੂੰ ਲੈ ਕੇ ਸਾਰਿਆਂ ਦੀ ਐਕਸਾਈਟਮੈਂਟ ਬਣੀ ਹੋਈ ਆ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਅਤੇ ਸਟੈਫਲਨ ਡੌਨ ਦਾ dilemma ਗਾਣਾ ਰਿਲੀਜ਼ ਹੋਵੇ। ਸਟੈਫਲਨ ਡੌਨ ਨੇ ਰਾਤ ਇੱਕ ਪਾਰਟੀ ਵੀ ਰੱਖੀ। ਜੀ ਹਾਂ ਦੋਸਤੋ, ਐਲਬਮ ਦੀ ਲਿਸਨਿੰਗ ਪਾਰਟੀ ਆ। ਐਲਬਮ ਰਿਲੀਜ਼ ਹੋਣ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਐਲਬਮ ਛੇਤੀ ਹੀ ਰਿਲੀਜ਼ ਹੋ ਜਾਵੇਗੀ ਹੁਣ, ਕਿਉਂਕਿ ਇਸ ਦੀ ਪਾਰਟੀ ਹੋ ਚੁੱਕੀ ਆ ਅੱਜ ਰਾਤ। ਤੇ dilemma ਗਾਣਾ ਇਸ ਐਲਬਮ ਦੇ ਵਿੱਚ ਹੈ ਜਾਂ ਫਿਰ ਨਹੀਂ, ਇਸ ਦੇ ਬਾਰੇ ਸਟੈਫਲਨ ਡੌਨ ਨੇ ਕੁਝ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਆ। ਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਹੁਣ ਗਾਣਾ ਆਵੇਗਾ ਉਹ ਸਟੈਫਲਨ ਡੌਨ ਦੇ ਨਾਲ ਆਵੇਗਾ। ਜੀ ਹਾਂ ਦੋਸਤੋ, ਤਾਂ ਤੁਹਾਨੂੰ ਪਤਾ ਹੀ ਆ ਕਿਹੜਾ ਗਾਣਾ ਸਟੈਫਲਨ ਡੌਨ ਦੇ ਨਾਲ, dilemma. ਸਿੱਧੂ ਮੂਸੇਵਾਲੇ ਦੇ ਸਾਰੇ ਫੈਨਸ ਨੂੰ ਇਸ ਦਾ ਇੰਤਜ਼ਾਰ ਆ ਕਿ ਕਦੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਇਸ ਗਾਣੇ ਦੀ ਅਨਾਉਂਸਮੈਂਟ ਕੀਤੀ ਜਾਵੇ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨ ਪੇਜ ਜੀ ਸੋਨੀ ਮੂਸਾ ਅਤੇ ਫੁਕਰਾ ਐਡਮਿਨ ਬਾਈ ਦੇ ਵੱਲੋਂ ਵੀ ਸਟੋਰੀ ਸ਼ੇਅਰ ਕੀਤੀ ਸੀ ਕਿ ਅਕਾਊਂਟ ਤੇ ਨਿਊ ਪੋਸਟ ਆਉਣ ਵਾਲੀ ਹੈ ਸੂਨ। ਅਕਾਊਂਟ ਯਾਨੀ ਕਿ ਇੱਥੇ ਮਤਲਬ ਆ ਸਿੱਧੂ ਮੂਸੇਵਾਲੇ ਦੇ ਆਫੀਸ਼ੀਅਲੀ ਇੰਸਟਾਗ੍ਰਾਮ ਤੋਂ। ਤੇ ਕੁਝ ਵੀਰਾਂ ਦਾ ਕਹਿਣਾ ਹੈ ਕਿ ਸ਼ਾਇਦ ਪੋਸਟਰ ਰਿਲੀਜ਼ ਹੋ ਸਕਦਾ ਆ। ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਕਮੈਂਟ ਜ਼ਰੂਰ ਕਰਿਓ। ਬਾਕੀ ਡਿਸਕ੍ਰਿਪਸ਼ਨ ਅਤੇ ਫਸਟ ਕਮੈਂਟ 'ਚ ਵੀਡੀਓ ਦਾ ਲਿੰਕ ਹੈ, ਇਸ ਵੀਡੀਓ ਨੂੰ ਦੇਖਿਓ ਜ਼ਰੂਰ। ਰੁਖਸਾਰ ਬਾਈ ਜੀ ਆਟੋਮੋਬਾਈਲਸ ਵਾਲੀ ਨੂੰ Rajvir Jawandha ਨੇ ਕੀ ਕਿਹਾ। ਧੰਨਵਾਦ।